ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਗਾਵਾਂ ਤੇ ਇੱਕ ਆ ਨੀਲੀ ਬੂਰੀ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਵਧੀਆ ਜੀ।
ਠੀਕ ਠਾਕ ਜੀ।
ਤੇ ਅੱਜ ਇੱਕ ਮੱਝ ਤੇ ਦੋ ਗਾਵਾਂ ਫਿਰ।
ਦੋ ਗਾਵਾਂ। ਕੱਲ ਵੀ ਹੈਗੇ ਸੀ ਮੱਝ, ਇੱਕ ਹੈਗੀ ਸੀ, ਸੂਈ ਸੀ ਮੱਝ।
ਅੱਛਾ।
ਕੱਲ ਵੇਚੀ ਫਿਰ ਉਹ, ਕੱਲ ਹੀ ਬੰਦੇ ਇੱਥੇ ਲੋਕਲ ਹੀ ਲੈ ਗਏ ਬੰਦੇ ਉਹ।
ਠੀਕ, ਠੀਕ।
ਪਹਿਲਾਂ ਸੂਈ, ਸੂਈ 10 ਦਿਨਾਂ ਦੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965752।
ਠੀਕ ਹੈ। ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ।
ਪਿਓਰ ਨੀਲੀ ਬੂਰੀ ਜੇ।
ਨੀਲੀ ਬੂਰੀ ਆ ਜਿਹੜੀ, ਇਹ ਕਿ ਥੋੜੀ ਕੁ ਸਾਂਭੀ ਘੱਟ ਆ ਤੇ ਉਸ ਤਰ੍ਹਾਂ ਹੈ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਹੀ ਆ ਇਹਦੇ 'ਚ। ਤੇ ਥਣ ਵੀ ਲਾਗੇ ਤੇ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਵੀਰ ਜੀ, ਕੋਲ ਦੁੱਧ ਸੱਤਾਂ ਤੋਂ ਬਾਹਰ ਹੀ।
ਹਾਂਜੀ।
ਤੇ ਆਪਣੇ ਕੋਲ ਟੀਕਾ ਲਵਾਇਆ, ਉਹਨਾਂ ਘਰ ਭਾੜੇ ਦੀ ਮਿਲਦੀ, ਆਪਣੇ ਕੋਲ ਟੀਕੇ ਨਾਲ ਮਿਲੀ ਜੀ।
ਠੀਕ ਹੈ।
ਸਾਡੇ ਕੋਲ ਆਣ ਕੇ ਇਹਨੇ ਜੀ ਨਹੀਂ ਲਾਉਂਦੀ, ਉਹ ਤੂੜੀ ਨਹੀਂ ਖਾਂਦੀ, ਇਹ ਪੰਡ ਪੁੰਡ ਪੱਠੇ ਪੁੱਠੇ ਨਹੀਂ ਖਾਂਦੀ।
ਠੀਕ ਆ।
ਹੁਣ ਦੁੱਧ ਹੋਊਗਾ 6 ਕਿਲੋ ਐ ਠੰਡਾ।
ਹਾਂਜੀ।
ਪਾਣੀ ਵਰਗਾ ਠੰਡਾ ਦੁੱਧ 6 ਕਿਲੋ ਜਦੋਂ। ਚੋਣ ਇੱਕ ਨੰਬਰ ਦੀ, ਵਧੀਆ।
ਤੇ ਗੱਬਣ ਗੁੱਬਣ ਕੋਈ ਨਹੀਂ ਕਰੀ?
ਨਹੀਂ, ਇਹ ਸੂਈ ਨੂੰ ਡੇਢ ਕੁ ਮਹੀਨਾ ਹੋਇਆ ਸਾਰਾ ਤੇ।
ਚਲੋ ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਕਿ ਥੋੜੀ ਸਾਂਭ ਇਹਦੀ ਘੱਟ ਹੋਈ ਆ, ਜੇ ਕੋਈ ਸਾਂਭਣ ਵਾਲਾ ਕੋਈ ਵੀ ਲੈ ਜਾਊਗਾ, ਹੋ ਸਕਦਾ ਦੁੱਧੋਂ ਵੱਧ ਜੇ।
ਸਾਰੀ ਬੂਰੀ ਨੀਲੀ ਜੋ ਹੈ, ਪਛਾੜੀ ਤੱਕ ਵੇਖੋ ਕੁੜੀ ਇਹ ਵੀ।
ਤੇ ਬਾਕੀ ਜਿਹੜੇ ਵੀਰ ਨੂੰ, ਕਿਸੇ ਵੀਰ ਨੂੰ ਸ਼ੌਂਕ ਹੈ, ਉਹ ਵੀ ਪੂਰਾ ਹੋ ਜਾਊਗਾ ਹੌਲੇ ਭਾਅ 'ਚ ਹੀ।
ਅੱਖਾਂ ਬਿੱਲੀਆਂ ਵੇਖੋ ਸਹੀ।
ਅੱਖਾਂ ਵੀ ਬਿੱਲੀਆਂ।
ਸਾਰੀ ਚੰਗੀ ਆ, ਪਰ ਕਿਸੇ ਨੇ ਸਾਂਭੀ ਨਹੀਂ ਆ। ਦੰਦ ਦੁੰਦ ਵੀ ਵੇਖ ਲਓ ਐ ਕਾਇਮ ਸਾਰੀ।
ਅੱਖਾਂ ਵੀ ਬਿੱਲੀਆਂ ਵਾ ਜਿਹੜੀਆਂ ਇਹਦੀਆਂ, ਬਿੱਲੀਆਂ ਅੱਖਾਂ ਵਾਲੀ ਨੀਲੀ ਬੂਰੀ ਆ ਜਿਹੜੀ। ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ। ਦੁੱਧ 6 ਕਿਲੋ ਜਿਹੜਾ ਕਹਿੰਦੇ ਕਿ ਮੌਕੇ ਤੇ ਇਹਦੇ ਕੋਲ ਹੈਗਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ, ਜੇ ਤੇ ਚਲੋ ਮੰਨ ਲਓ ਜਿੱਦਾਂ ਮਹੀਂ ਰਾਜੀ ਜੀ, ਫਿਰ ਤੇ ਭਾਵੇਂ ਜਿੰਨੇ ਰੁਪਏ ਮਰਜ਼ੀ ਆ।
ਹਾਂਜੀ।
ਉਹ ਦੇਣਾ 43,000 ਦੀ।
43,000 ਦੀ ਦੇ ਦੋਗੇ?
ਹਾਂ, ਨਾ ਹੀ।
ਛੋਟ ਛਾਟ ਵਿੱਚੋਂ?
ਛੋਟ 500 ਛੋਟ, 42.5।
ਠੀਕ ਆ। ਚਲੋ ਕੋਈ ਫੋਨ ਲਾਵੇ, ਮਾਣ ਤਾਣ ਆਪੇ ਮੌਕੇ ਤੇ ਹੋ ਜਾਊਗਾ।
ਬੜਾ ਲੱਗਾ ਜਿਹੜਾ ਮਹੀਂ
ਹਾਂ। ਤੇ ਹੁਣ ਆ ਜਿਹੜੀ ਇੱਕ ਜਰਸੀ ਤੁਹਾਨੂੰ ਦਿਖਾਉਣੀ ਆ, ਚਿਹਰੇ ਦੀ ਕਾਫੀ ਖੂਬਸੂਰਤ ਹੈ ਤੇ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਜੀ ਇਹਦੇ ਕੋਲ ਦੁੱਧ ਵੀ?
ਦੁੱਧ ਬਈ 7 ਕਿਲੋ ਜੀ।
7 ਕਿਲੋ ਦੁੱਧ ਆ।
ਹਾਂਜੀ।
ਠੀਕ ਆ। ਤੇ ਗੱਬਣ ਗਾੜੀ ਕਿ ਨਹੀਂ?
ਨਹੀਂ, ਗੱਬਣ ਨਹੀਂ ਹੈਗੀ। ਆਂਦੇ ਆ ਹੁਣ ਇਹਦਾ ਨਿਕਲੇ ਭਾਈ, ਨਾ ਨਿਕਲੇ ਐਵੇਂ ਮੈਂ।
ਠੀਕ ਹੈ। ਤੇ 7 ਕਿਲੋ ਹੈਗਾ ਪੱਕਾ ਦੁੱਧ?
ਮਾਰ ਕੇ ਭਾਜੀ, ਵਾਧੀ ਇੱਕ ਵਾਰ ਉਹ ਦੇਣੀ ਤੂੜੀ ਹੈ ਨਾ ਹੁਣ।
ਠੀਕ ਹੈ।
ਇਹ ਆ ਵੀਰ ਜੀ, ਦੁੱਧ ਹੁਣ ਦੇਣਾ ਲੱਗਣਾ ਵੰਡਣਾ ਹੀ।
ਹਾਂਜੀ, ਹਾਂਜੀ।
ਜੇ ਆਪਾਂ ਕਹੀਏ ਹਰੇ ਹੋ ਗਿਆ ਦੁੱਧ, ਹੁਣ ਹਰੇ ਦਾ ਕੰਮ ਦੇ ਲੱਗ ਗਿਆ।
ਬਾਕੀ ਹੈਗੀ ਇਹ ਆ ਕਿ ਚੰਗੇ ਰਿਕਾਰਡ ਵਾਲੀ ਜਰਸੀ ਆ, ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ।
ਸੱਜਰ ਭਾਜੀ 20 ਤੋਂ ਪਲੱਸ ਹੀ ਗਈ ਵੀ।
ਆ ਚਿਹਰਾ ਵੀ ਦੇਖ ਸਕਦੇ ਜੀ। ਤੇ ਬਾਕੀ ਕੱਦ ਕਾਠ ਵੀ ਚੰਗਾ ਉੱਚਾ ਵਾ, ਸਾਂਭੀ ਇਹ ਵੀ ਥੋੜੀ ਹਿਸਾਬ ਦੀ ਆ।
ਬਾਕੀ ਕੁਛ ਨਵੀਂ ਜਗ੍ਹਾ ਤੇ ਆ ਕੇ ਪਸ਼ੂ ਉਦਾਂ ਵੀ ਢਿੱਡ ਥੋੜਾ ਘੱਟ ਭਰਦਾ ਵਾ।
ਲਿਆਂਦਾ ਰਾਤੀ, ਉਧਰ ਦੇਖੋ, ਆਹ ਕੈਮਰਾ ਮਾਰੋ ਅੰਦਰ ਨੂੰ। ਹਾਂਜੀ। ਔਰ ਟਵਾਣਾ, ਫੀਡ, ਵੰਡ ਸਾਰਾ ਲਿਆਂਦਾ ਜੀ।
ਠੀਕ ਆ।
ਜੇ ਕਹੀਏ ਨਾ ਹਰੇ ਹੁਰੇ ਨਾਲ ਦੁੱਧ ਤੇ ਹੈ ਨਹੀਂ ਜੇ, ਵੰਡ ਨਾਲ ਦੁੱਧ ਦੇਣਾ ਜੇ ਭਾਜੀ ਇਹਨਾਂ ਨੇ।
ਠੀਕ ਆ।
ਜੇ ਉਹ ਮੇਰਾ ਵੀਰ ਕੋਈ ਕਿਲੋ ਵੰਡ ਪਾ ਕੇ ਆਖੂ ਮੈਂ ਬੰਨ੍ਹਤੀ ਤੇ ਦੁੱਧ ਮੈਂ ਚੋ ਲਾਂ। ਹਾਂਜੀ, ਕਿਲੋ ਵੰਡ ਨਾਲ ਥੋੜਾ ਦੁੱਧ ਦੇਣਾ ਇਹਨਾਂ ਨੇ।
ਹਾਂਜੀ, ਇਹ ਤੇ ਗੱਲ ਸਹੀ ਜੀ। ਹਾਂ। ਤੇ ਇਹਦਾ ਮੁੱਲ ਫਿਰ?
ਇਹ ਭਾਈ ਦੇ ਦਾਂਗੇ 17,500 ਦੀ।
17,500 ਦੀ। ਤੇ 7 ਕਿਲੋ ਦੁੱਧ ਚਵਾ ਦੋਗੇ?
ਚੋ ਕੇ ਭਾਈ ਖੜੇ, ਕੋਈ ਚੋਰ ਭੂਰ ਛੱਟਾ, ਕੋਈ ਥਣ ਘਾਟ ਵਾਧ ਦੀ ਗਰੰਟੀ।
ਚਲੋ, ਬਾਕੀ ਕੋਈ ਫੋਨ ਲਾਵੇ, ਮਾਣ ਤਾਣ ਆਪੇ ਮੌਕੇ ਤੇ ਹੋ ਜਾਊਗਾ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀ ਇੰਨਾ ਹੀ ਲਾਓ ਤੁਸੀਂ, ਇਹ ਤੋਂ ਮਸਾਂ ਤੁਸੀਂ 6 ਕਿਲੋ, 6.5 ਕਿਲੋ ਲਾਓ।
ਅੱਛਾ।
6.5 ਕਿਲੋ ਲਾਓ ਤੁਸੀਂ, ਵੇਖੋ ਥਣ ਥੁਣ ਕਿਹੜਾ ਵਧੀਆ।
ਠੀਕ ਹੈ। ਥਣ ਇਹਦਾ ਵੀ ਕਾਫੀ ਪਿਆਰਾ ਵਾ ਜਿਹੜਾ। ਬਾਕੀ ਰੰਗ ਰੂਪ ਦੀ ਚੰਗੀ ਆ ਇਹ ਵੀ। ਤੋਰੋ ਹਾਂ ਵੀਰ ਜੀ, ਇੱਕ ਵਾਰੀ ਇਹਨਾਂ ਨੂੰ।
ਵੱਡੀ ਗਾਂ ਭਾਜੀ, ਇਹਨੂੰ ਪਰ ਪੌਣੇ ਕੁ 2 ਮਹੀਨੇ ਬਣੀ ਨੂੰ ਹੋਏ ਜੇ।
ਠੀਕ ਹੈ।
ਹਾਂ, ਚੈੱਕ ਚੁੱਕ ਨਹੀਂ ਹੋਈ ਇਹ ਵੀ।
ਤੇ ਇਹਦਾ ਮੁੱਲ?
ਜੀ ਦਵਾਂਗੇ 16,500 ਦੀ।
16,500 ਦੀ।
ਹਾਂ, 500 ਛੋਟ, 16 ਪੂਰੀ ਦਵਾਂਗੇ ਭਾਜੀ ਇਹ।
ਠੀਕ ਹੈ ਜੀ।
ਗਾਂ ਚੰਗੀ ਹੈ, ਚਵਾ ਭੂਰ ਛੱਟਾ ਕੋਈ ਨਹੀਂ, ਥਣ ਥੁਣ ਵਧੀਆ ਲੱਗਾ ਸਾਰੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ ਕੋਈ ਖੜੇ।
ਹਾਂ। ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।